ਜੇ ਮਾਰਨ ਵਾਲੇ ਲੱਖਾਂ ਬੰਦੇ ਪੈਦਾ ਹੋ ਜਾਣ, ਪਰਮਾਤਮਾ ਰੱਖਣ ਵਾਲਾ ਹੋਵੇ। ਗੁਰੂ ਰਾਮਦਾਸ ਜੀ ਦਾ ਬਚਨ ਹੈ, ਜੈਸੇ ਕਾਤੀ ਤੀਸ ਬਤੀਸ ਹੈ, ਜਿਵੇਂ ਆ ਸਾਡੇ ਮੂੰਹ ਵਿੱਚ ਦੰਦ ਤੀਹ ਬੱਤੀ ਦੰਦ, ਕਾਤੀ ਦਰ ਤੇ ਕੈਂਚੀ, ਤੀਹ ਬੱਤੀ ਦੰਦਾਂ ਵਾਲੀ ਕੈਂਚੀ ਸਾਰਾ ਦਿਨ ਚੱਲਦੀ ਹੈ, ਪ੍ਰਸ਼ਾਦਾ ਛਕਦਿਆਂ ਵੀ ਦੰਦ ਚੱਲਦੇ ਆ। ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਤ ਕੇਰੀ, ਕੋਈ ਜਾਣੂ ਮਾਸ ਕਾਤੀ ਕੈ ਕਿਛ ਹੱਥ ਹੈ, ਸਭ ਵਸਗਤ ਹੈ ਹਰ ਕੇਰੀ। ਹੁਣ ਜੇ ਆਪਾਂ ਕਹੀਏ ਜੇ ਮਾਸ ਜੀਭ ਬੜੀ ਚਲਾ ਕੇ ਤਾਂ ਬਚ ਜਾਂਦੀ ਹੈ, ਦੰਦ ਜਿਹੜੇ ਨੇ ਉਹ ਜੀਭ ਨੂੰ ਬਚਾ ਦਿੰਦੇ ਨੇ। ਗੁਰੂ ਰਾਮਦਾਸ ਕਹਿੰਦੇ ਨਹੀਂ, ਮਤ ਮਤ ਕੋਈ ਜਾਣੇ ਕਿ ਇਹ ਦੰਦ ਤੇ ਜੀਭ ਦੀ ਕੋਈ ਆਪਣੀ ਸਿਆਣਪ ਹੈ, ਇਹ ਕਰਤੇ ਪੁਰਖ ਨੇ ਬਣਤਰ ਐਸੀ ਬਣਾਈ ਹੈ, ਜੀਭ ਸਾਰਾ ਦਿਨ ਬੋਲਦੀ ਹੈ, ਦੰਦ ਸਾਰਾ ਦਿਨ ਟੁੱਕਦੇ ਨੇ, ਖਾਂਦੇ ਨੇ, ਪਰ ਪਿਆਰਿਓ ਜੀਭ ਨੂੰ ਕੱਟਦੇ ਨਹੀਂ। ਇਸੇ ਤਰ੍ਹਾਂ ਲੱਖਾਂ ਨਿੰਦਕਾਂ ਤੇ ਲੱਖਾਂ ਦੁਸ਼ਮਣਾਂ ਵਿੱਚ ਵੀ ਕਰਤਾ ਪੁਰਖ ਆਪਣੇ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ।